ਮਾਨਯੋਗ ਡੀਜੀਪੀ ਪੰਜਾਬ ਅ, ਸ਼੍ਰੀ ਗੌਰਵ ਗੌਰਵ ਯਾਦਵ sir I P S, D I G Jalandhar range doctor S Bhupti ਦੇ ਨਿਸ਼ਾ ਨਿਰਦੇਸ਼ਾਂ ਹੇਠ ਜਲੰਧਰ ਰੂਰਲ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ। ਉਸੇ ਮੁਹਿੰਮ ਦੇ ਤਹਿਤ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਕੱਲ ਸਵੇਰੇ ਅਰਲੀ ਮਾਰਨਿੰਗ ਹੈ ਕਿ ਚਾਰ ਤਰੀਕ ਨੂੰ ਅ, ਅ, ਇੱਕ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਤੇ ਇੱਕ ਟਰੱਕ ਦੇ ਵਿੱਚ ਕੀ ਕੋਈ ਇਸ ਤਰ੍ਹਾਂ ਦੀ ਅ, ਨਸ਼ੇ ਦੀ ਕੋਈ ਅ, ਖੇਪ ਆ ਰਹੀ ਹੈ, ਤੇ ਇਮੀਡੀਏਟਲੀ ਜਿਹੜਾ ਸਾਡੀ ਟੀਮ ਮੌਕੇ ਤੇ ਪਹੁੰਚੀ, ਹਾਈਟੈਕ ਨਾਕਾ ਫਿਲੌਰ ਤੇ ਟਰੱਕ ਨੂੰ ਟਰੱਕ ਨੂੰ ਕਾਬੂ ਕੀਤਾ ਗਿਆ। ਜੇਕੇ ਨੰਬਰ ਟਰੱਕ ਸੀਗਾ ਤੇ ਉਹਦੇ ਵਿੱਚੋਂ ਥੋਰੋ ਸਰਚ ਕਰਨ ਤੇ ਅ, ਜਿਹੜੇ ਹੈਗੇ ਆ ਪੋਪੀ ਹਸਕ ਹੈ, ਡੋਡੇ ਜਿਹਨੂੰ ਆਪਾਂ ਕਹਿੰਦੇ ਆ, ਤੇ ਉਹ ਅ, ਉਹਦੀਆਂ ਕੁਝ ਬੋਰੀਆਂ ਬਰਾਮਦ ਹੋਈਆਂ। ਕਾਊਂਟਿੰਗ ਕਰਨ ਤੇ ਪਤਾ ਚੱਲਿਆ ਕਿ ਇਹ ਬੋਰੀਆਂ ਟੋਟਲ ਚੌਵੀ ਅ, ਬੋਰੀਆਂ ਸੀਗੀਆਂ, ਜਿਹਦੇ ਵਿੱਚ ਪੱਚੀ ਪੱਚੀ ਕਿਲੋ ਦੀਆਂ ਬੋਰੀਆਂ ਸੀ। ਟੋਟਲ ਛੇ ਕੁਇੰਟਲ ਛੇ ਸੌ ਕਿਲੋਗ੍ਰਾਮ ਪੋਪੀ ਹਸਕ ਅਸੀਂ ਰਿਕਵਰ ਕੀਤੀ।